ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। Trump ਦੇ ਫੈਸਲੇ ਤੋਂ ਪ੍ਰਭਾਵਿਤ ਭਾਰਤੀਆਂ ਲਈ ਕੈਨੇਡਾ 'ਚ ਨਵੀਂ ਉਮੀਦ, ਭਾਰਤ ਦੇ H one B visa talent ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਦੀ ਨਜ਼ਰ। ਭਾਰਤ ਨਾਲ ਸਬੰਧਾਂ ਤੇ ਵਿਦੇਸ਼ ਮੰਤਰੀ Anita Anand ਦਾ ਵੱਡਾ ਬਿਆਨ, ਕਿਹਾ ਭਾਰਤ ਨਾਲ ਦੁਵੱਲੇ ਸਬੰਧਾਂ 'ਚ ਆਈ ਕੁੜੱਤਣ ਹੋ ਰਹੀ ਹੈ ਖਤਮ। ਕੈਨੇਡਾ 'ਚ ਮੁੜ ਗੈਂਗਸਟਰਾਂ ਦੇ ਨਿਸ਼ਾਨੇ ਤੇ ਭਾਰਤੀ ਕਾਰੋਬਾਰੀ, ਬੀ ਸੀ 'ਚ ਇੱਕ ਰੈਸਟੋਰੈਂਟ ਤੇ ਘਰ ਤੇ ਚਲਾਈਆਂ ਗਈਆਂ ਗੋਲੀਆਂ। ਕੈਨੇਡਾ 'ਚ ਨਸਲੀ ਗ੍ਰੈਫਿਟੀ ਤੇ ਸੋਸ਼ਲ ਮੀਡੀਆ ਤੇ ਗੁੱਸਾ, ਹਿੰਦੂ ਜਥੇਬੰਦੀਆਂ ਨੇ ਕੀਤੀ ਨਸਲਵਾਦ ਵਜੋਂ ਜਾਂਚ ਦੀ ਮੰਗ। ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੇ ਪ੍ਰਸ਼ਾਸਨ ਦੁਆਰਾ H one B visa ਦੀ ਫੀਸ ਇੱਕ ਲੱਖ ਡਾਲਰ ਤੱਕ ਵਧਾਉਣ ਦੇ ਫੈਸਲੇ ਨੇ ਦੁਨੀਆ ਭਰ ਦੇ ਤਕਨੀਕੀ ਪੇਸ਼ੇਵਰਾਂ, ਖਾਸ ਕਰਕੇ ਭਾਰਤੀਆਂ 'ਚ ਬੇਚੈਨੀ ਪੈਦਾ ਕਰ ਦਿੱਤੀ ਹੈ। ਇਸ ਦੌਰਾਨ ਕੈਨੇਡਾ ਨੇ ਇਸ ਮੌਕੇ ਦਾ ਫਾਇਦਾ ਉਠਾਉਂਦਿਆਂ ਆਪਣੇ ਦਰਵਾਜ਼ੇ ਖੋਲ੍ਹਣ ਦਾ ਐਲਾਨ ਕੀਤਾ ਹੈ। ਕੈਨੇਡੀਅਨ ਪ੍ਰਧਾਨ ਮੰਤਰੀ Mark Carney ਨੇ ਲੰਡਨ 'ਚ ਪੱਤਰਕਾਰਾਂ ਨੂੰ ਦੱਸਿਆ ਕਿ ਉਹ ਅਮਰੀਕਾ 'ਚ ਕੰਮ ਕਰਨ ਵਾਲੇ ਤਕਨਾਲੋਜੀ ਖੇਤਰ ਦੇ ਉਹਨਾਂ ਲੋਕਾਂ ਨੂੰ ਕੈਨੇਡਾ ਬੁਲਾਉਣਾ ਚਾਹੁੰਦੇ ਨੇ, ਜਿਨ੍ਹਾਂ ਨੂੰ ਹੁਣ ਵੀਜ਼ਾ ਫੀਸ 'ਚ ਵਾਧੇ ਕਾਰਨ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਕੈਨੇਡੀਅਨ ਸਰਕਾਰ ਆਪਣੀ ਇਮੀਗ੍ਰੇਸ਼ਨ ਨੀਤੀ ਦੀ ਸਮੀਖਿਆ ਕਰ ਰਹੀ ਹੈ ਤੇ ਅਜਿਹੇ ਹੁਨਰਮੰਦ ਲੋਕਾਂ ਨੂੰ ਬੁਲਾਉਣ ਦੀ ਯੋਜਨਾ ਬਣਾ ਰਹੀ ਹੈ। ਕਾਰਨੀ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਜਲਦੀ ਹੀ ਇੱਕ ਚੰਗੀ ਯੋਜਨਾ ਲਿਆਏਗੀ, ਜਿਸ ਨਾਲ ਹੁਨਰਮੰਦ ਪੇਸ਼ੇਵਰਾਂ ਨੂੰ ਕੈਨੇਡਾ ਆਉਣ 'ਚ ਸਹੂਲਤ ਮਿਲੇਗੀ। ਕੈਨੇਡੀਅਨ ਪ੍ਰਧਾਨ ਮੰਤਰੀ Mark Carney ਨੇ ਕਿਹਾ ਕਿ ਉਹਨਾਂ ਦਾ ਦੇਸ਼ ਅਮਰੀਕਾ ਦੇ ਇਸ ਸਖਤ ਵੀਜ਼ਾ ਨਿਯਮ ਤੋਂ ਪ੍ਰਭਾਵਿਤ ਹੁਨਰਮੰਦ ਪੇਸ਼ੇਵਰਾਂ ਦਾ ਸਵਾਗਤ ਕਰੇਗਾ। ਪ੍ਰਧਾਨ ਮੰਤਰੀ ਕਾਰਨੀ ਦਾ ਇਹ ਐਲਾਨ ਉਸ ਸਮੇਂ ਤੇ ਆਇਆ ਜਦੋਂ ਕੈਨੇਡਾ ਦੀ ਵਿਦੇਸ਼ ਮੰਤਰੀ Anita Anand ਅਕਤੂਬਰ ਦੇ ਅੱਧ 'ਚ ਭਾਰਤ ਦੇ ਆਪਣੇ ਪਹਿਲੇ ਦੌਰੇ ਦੀ ਤਿਆਰੀ ਕਰ ਰਹੀ ਹੈ। ਇਹ ਕਦਮ ਸਪਸ਼ਟ ਤੌਰ ਤੇ ਕੈਨੇਡਾ ਦੀ ਨਵੀਂ ਸਰਕਾਰ ਦੀ ਭਾਰਤ ਨਾਲ ਸਬੰਧਾਂ ਨੂੰ ਮੁੜ ਸੁਰਜੀਤ ਕਰਨ ਅਤੇ ਮਜ਼ਬੂਤ ਕਰਨ ਦੀ ਇੱਛਾ ਨੂੰ ਦਰਸਾਉਂਦਾ ਹੈ। ਕਾਰਨੀ ਨੇ ਕਿਹਾ ਕਿ ਅਮਰੀਕਾ ਦੇ H one B visa ਧਾਰਕ, ਜਿਨ੍ਹਾਂ ਚੋਂ ਜ਼ਿਆਦਾਤਰ ਤਕਨਾਲੋਜੀ ਖੇਤਰ ਦੇ ਨੇ, ਨੂੰ ਹੁਣ ਅਮਰੀਕਾ 'ਚ ਵੀਜ਼ਾ ਪ੍ਰਾਪਤ ਕਰਨ 'ਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਨ੍ਹਾਂ ਕਿਹਾ ਕਿ ਇਹ ਸਪਸ਼ਟ ਹੈ ਕਿ ਇਹ ਉਹਨਾਂ ਲੋਕਾਂ ਨੂੰ ਆਕਰਸ਼ਿਤ ਕਰਨ ਦਾ ਇੱਕ ਮੌਕਾ ਹੈ ਜਿਨ੍ਹਾਂ ਨੂੰ ਪਹਿਲਾਂ H one B visa ਮਿਲਿਆ ਸੀ। ਇਹ ਕੈਨੇਡਾ ਲਈ ਇੱਕ ਮੌਕਾ ਹੈ। ਪ੍ਰਧਾਨ ਮੰਤਰੀ ਕਾਰਨੀ ਨੇ ਇਹ ਵੀ ਸੰਕੇਤ ਦਿੱਤਾ ਕਿ ਉਹਨਾਂ ਦੀ ਸਰਕਾਰ ਜਲਦੀ ਹੀ ਇਸ ਸਬੰਧ 'ਚ ਇੱਕ ਠੋਸ ਪ੍ਰਸਤਾਵ ਪੇਸ਼ ਕਰੇਗੀ। ਅਮਰੀਕੀ ਪ੍ਰਸ਼ਾਸਨ ਦੇ ਨਵੇਂ ਨਿਯਮਾਂ ਅਨੁਸਾਰ ਨਵੇਂ H one B visa ਦੀ ਅਰਜ਼ੀ ਫੀਸ ਇੱਕ ਲੱਖ ਡਾਲਰ ਕਰ ਦਿੱਤੀ ਗਈ ਹੈ, ਜੋ ਕਿ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਹੈ। ਇਸ ਫੈਸਲੇ ਨਾਲ ਭਾਰਤੀ ਪੇਸ਼ੇਵਰਾਂ 'ਚ ਬਹੁਤ ਜ਼ਿਆਦਾ ਚਿੰਤਾ ਅਤੇ ਅਨਿਸ਼ਚਿਤਤਾ ਪੈਦਾ ਹੋ ਗਈ ਹੈ, ਕਿਉਂਕਿ H one B visa ਦੇ ਲਾਭਪਾਤਰੀਆਂ 'ਚੋਂ ਲਗਭਗ ਬਹੱਤਰ ਫੀਸਦ ਭਾਰਤੀ ਨੇ। ਭਾਰਤ ਇਸ ਮਾਮਲੇ ਤੇ ਅਮਰੀਕੀ ਅਧਿਕਾਰੀਆਂ ਨਾਲ ਗੱਲਬਾਤ ਕਰ ਰਿਹਾ ਹੈ, ਪਰ ਨਾਲ ਹੀ ਉਹ ਅਜਿਹੇ ਨਵੇਂ ਭਾਈਵਾਲਾਂ ਦੀ ਵੀ ਭਾਲ ਕਰ ਰਿਹਾ ਹੈ ਜੋ ਭਾਰਤੀ ਪੇਸ਼ੇਵਰਾਂ ਲਈ ਇਸ ਤਰ੍ਹਾਂ ਦੇ ਮੌਕੇ ਪ੍ਰਦਾਨ ਕਰਨ ਲਈ ਤਿਆਰ ਨੇ। ਇਹ ਘਟਨਾਕ੍ਰਮ ਖਾਸ ਤੌਰ ਤੇ ਮਹੱਤਵਪੂਰਨ ਹੈ ਕਿਉਂਕਿ ਭਾਰਤ ਅਤੇ ਕੈਨੇਡਾ ਦੇ ਸਬੰਧ ਪਿਛਲੇ ਲਗਭਗ ਦੋ ਸਾਲਾਂ ਤੋਂ ਤਣਾਅਪੂਰਨ ਰਹੇ ਨੇ। ਸਤੰਬਰ ਦੋ ਹਜ਼ਾਰ ਤੇਈ 'ਚ ਉਸ ਸਮੇਂ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸਿੱਖ ਆਗੂ ਹਰਦੀਪ ਸਿੰਘ ਨਿੱਜਰ ਦੇ ਕਤਲ 'ਚ ਭਾਰਤੀ ਸਰਕਾਰੀ ਏਜੰਟਸ ਦੀ ਸੰਭਾਵਿਤ ਸ਼ਮੂਲੀਅਤ ਦਾ ਦੋਸ਼ ਲਗਾਇਆ ਸੀ। ਭਾਰਤ ਨੇ ਇਹਨਾਂ ਦੋਸ਼ਾਂ ਨੂੰ ਸਖਤੀ ਨਾਲ ਰੱਦ ਕੀਤਾ ਸੀ। ਹਰਦੀਪ ਸਿੰਘ ਨਿੱਜਰ ਕਤਲਕਾਂਡ ਦੇ ਦੋਸ਼ਾਂ ਮਗਰੋਂ ਕੈਨੇਡਾ ਦੇ ਭਾਰਤ ਨਾਲ ਦੁਵੱਲੇ ਸਬੰਧਾਂ 'ਚ ਆਈ ਕੁੜੱਤਣ ਖਤਮ ਹੋ ਰਹੀ ਹੈ ਤੇ ਦੋਹਾਂ ਮੁਲਕਾਂ ਦੀਆਂ ਸਰਕਾਰਾਂ ਕੂਟਨੀਤਿਕ ਸੰਬੰਧਾਂ ਨੂੰ ਵਧੇਰੇ ਮਜ਼ਬੂਤ ਬਣਾਉਣ ਤੇ ਜ਼ੋਰ ਦੇ ਰਹੀਆਂ ਨੇ। ਇਹ ਪ੍ਰਗਟਾਵਾ ਕੈਨੇਡਾ ਦੀ ਵਿਦੇਸ਼ ਮੰਤਰੀ Anita Anand ਨੇ ਇੱਕ ਕੈਨੇਡੀਅਨ ਮੀਡੀਆ ਅਦਾਰੇ ਨਾਲ ਗੱਲਬਾਤ ਕਰਦਿਆਂ ਕੀਤਾ। Anita Anand ਨੂੰ ਜਦੋਂ ਇਹ ਪੁੱਛਿਆ ਗਿਆ ਕਿ ਕੀ ਭਾਰਤ ਦੇ ਲਾ ਐਨਫੋਰਸਮੈਂਟ ਅਫਸਰ ਕੈਨੇਡਾ ਨਾਲ ਤਾਲਮੇਲ ਤਹਿਤ ਅੱਗੇ ਵਧ ਰਹੇ ਨੇ, ਤਾਂ ਉਹਨਾਂ ਨੇ ਕਿਹਾ ਹਾਂ। ਅਗਲੇ ਮਹੀਨੇ ਭਾਰਤ ਦੌਰੇ ਤੋਂ ਐਨ ਪਹਿਲਾਂ ਇੰਟਰਵਿਊ ਦੌਰਾਨ Anita Anand ਨੇ ਕਿਹਾ ਕਿ ਕਦਮ ਦਰ ਕਦਮ ਗੱਲਬਾਤ ਉਸਾਰੂ ਹੋ ਰਹੀ ਹੈ ਤੇ ਉਹਨਾਂ ਦੇ ਭਾਰਤ ਪੁੱਜਣ ਮਗਰੋਂ ਕੂਟਨੀਤਿਕ ਰਿਸ਼ਤਿਆਂ ਨੂੰ ਨਵਾਂ ਰੂਪ ਦਿੱਤਾ ਜਾਵੇਗਾ। Anita Anand ਦੀ ਇਹ ਟਿੱਪਣੀ ਅਜਿਹੇ ਸਮੇਂ ਆਈ ਹੈ ਜਦੋਂ ਕੌਮੀ ਸੁਰੱਖਿਆ ਸਲਾਹਕਾਰ ਨੈਟਲੀ ਡਰੋਇਨ ਨੇ ਆਪਣੇ ਭਾਰਤੀ ਹਮਰੁਤਬਾ ਨਾਲ ਮੁਲਾਕਾਤ ਮਗਰੋਂ ਦਾਅਵਾ ਕੀਤਾ ਸੀ ਕਿ ਭਾਰਤ ਸਰਕਾਰ ਵੱਲੋਂ ਹਰਦੀਪ ਸਿੰਘ ਨਿੱਜਰ ਦੇ ਕਤਲ ਦੀ ਪੜਤਾਲ 'ਚ ਹਰ ਸੰਭਵ ਸਹਿਯੋਗ ਦੇਣ ਦਾ ਵਾਅਦਾ ਕੀਤਾ ਗਿਆ ਹੈ। ਡਰੋਇਨ ਨੇ ਕਿਹਾ ਸੀ ਕਿ ਇੱਕ ਦੂਜੇ ਦੀਆਂ ਚਿੰਤਾਵਾਂ ਦੂਰ ਕਰਨ ਲਈ ਰਾਹ ਤਲਾਸ਼ ਕੀਤੇ ਜਾ ਰਹੇ ਨੇ। ਦੂਜੇ ਪਾਸੇ ਨਾਜਾਇਜ਼ ਹਥਿਆਰ ਰੱਖਣ ਦੇ ਮਾਮਲੇ 'ਚ ਗ੍ਰਿਫਤਾਰ ਇੰਦਰਜੀਤ ਸਿੰਘ ਗੋਸਲ ਨੂੰ ਜ਼ਮਾਨਤ ਮਿਲਣ ਮਗਰੋਂ ਭਾਰਤੀ ਮੀਡੀਆ 'ਚ ਤਿੱਖੇ ਇਤਰਾਜ਼ ਆਏ। ਇੰਦਰਜੀਤ ਸਿੰਘ ਗੋਸਲ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਜੋ ਅੰਟਾਰੀਓ ਦੀ ਕਿਸੇ ਜੇਲ੍ਹ ਦੇ ਬਾਹਰ ਖੜ੍ਹੇ ਹੋ ਕੇ ਰਿਕਾਰਡ ਕੀਤੀ ਗਈ, ਪਰ ਕੈਨੇਡੀਅਨ ਮੀਡੀਆ ਵੱਲੋਂ ਇਸ ਦੀ ਤਸਦੀਕ ਨਹੀਂ ਕੀਤੀ ਗਈ। ਕੈਨੇਡਾ 'ਚ ਭਾਰਤੀ ਲੋਕਾਂ ਦੇ ਘਰਾਂ ਅਤੇ ਕਾਰੋਬਾਰੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀਆਂ ਵਾਰਦਾਤਾਂ ਮੁੜ ਵੱਧਦੀਆਂ ਨਜ਼ਰ ਆ ਰਹੀਆਂ ਨੇ। ਵੀਕਐਂਡ ਦੌਰਾਨ ਬੀ ਸੀ 'ਚ ਇੱਕ ਰੈਸਟੋਰੈਂਟ ਅਤੇ ਇੱਕ ਘਰ ਉੱਤੇ ਗੋਲੀਆਂ ਚਲਾਈਆਂ ਗਈਆਂ। ਪਹਿਲੀ ਵਾਰਦਾਤ ਮੈਪਲ ਰਿਜ ਦੇ ਉਸਤਾਦ ਜੀ ਰੈਸਟੋਰੈਂਟ 'ਚ ਵਾਪਰੀ, ਜਿੱਥੇ ਅਣਪਛਾਤੇ ਸ਼ੱਕੀ ਗੋਲੀਆਂ ਚਲਾ ਕੇ ਫਰਾਰ ਹੋ ਗਏ। ਹਾਦਸੇ ਦੌਰਾਨ ਕੋਈ ਜ਼ਖਮੀ ਨਹੀਂ ਹੋਇਆ, ਪਰ ਰੈਸਟੋਰੈਂਟ ਮੁਲਾਜ਼ਮਾਂ 'ਚ ਸਹਿਮ ਦਾ ਮਾਹੌਲ ਹੈ। ਰਿਜ ਮੈਡੋਜ਼ ਆਰਸੀਐਮਪੀ ਵੱਲੋਂ ਫਿਲਹਾਲ ਇਸ ਵਾਰਦਾਤ ਬਾਰੇ ਵਿਸਤਾਰਤ ਜਾਣਕਾਰੀ ਮੁਹੱਈਆ ਨਹੀਂ ਕਰਵਾਈ ਗਈ, ਪਰ ਮੰਨਿਆ ਜਾ ਰਿਹਾ ਹੈ ਕਿ ਰੈਸਟੋਰੈਂਟ ਮਾਲਕ ਤੋਂ ਮੋਟੀ ਰਕਮ ਮੰਗਣ ਵਾਲਿਆਂ ਨੇ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਦੂਜੇ ਪਾਸੇ ਚਿੱਲੀਵੈਕ ਵਿਖੇ ਕਈ ਘਰਾਂ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ ਗਿਆ ਤੇ ਆਰਸੀਐਮਪੀ ਵੱਲੋਂ ਇਸ ਵਾਰਦਾਤ ਨੂੰ ਗੈਂਗਵਾਰ ਦਾ ਨਤੀਜਾ ਦੱਸਿਆ ਜਾ ਰਿਹਾ ਹੈ। ਪੁਲਿਸ ਦਾ ਕਹਿਣਾ ਹੈ ਕਿ ਗੋਲੀਬਾਰੀ ਵਾਲੀ ਥਾਂ ਤੋਂ ਕੁਝ ਦੂਰ ਇੱਕ ਮਾਜ਼ਦਾ ਸੀ ਐਕਸ ਪੰਜ ਸੜੀ ਹੋਈ ਮਿਲੀ, ਜੋ ਸੰਭਾਵਿਤ ਤੌਰ ਤੇ ਸ਼ੱਕੀਆਂ ਨਾਲ ਸੰਬੰਧਿਤ ਹੋ ਸਕਦੀ ਹੈ। ਆਰਸੀਐਮਪੀ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਕੋਲ ਵਾਰਦਾਤ ਨਾਲ ਸੰਬੰਧਿਤ ਕੋਈ ਜਾਣਕਾਰੀ ਹੋਵੇ ਤਾਂ ਜਾਂਚਕਰਤਾਵਾਂ ਨਾਲ ਸੰਪਰਕ ਕੀਤਾ ਜਾਵੇ। ਇੱਥੇ ਦੱਸਣਾ ਬਣਦਾ ਹੈ ਕਿ ਜ਼ਬਰੀ ਵਸੂਲੀ ਦੇ ਮਾਮਲਿਆਂ ਨੂੰ ਵੇਖਦਿਆਂ ਐਬਟਸਫੋਰਡ ਪੁਲਿਸ ਵੱਲੋਂ ਇੱਕ ਟਾਸਕ ਫੋਰਸ ਗਠਿਤ ਕੀਤੀ ਗਈ ਹੈ। ਪਿਛਲੇ ਪੰਦਰਾਂ ਦਿਨ 'ਚ ਗੋਲੀਬਾਰੀ ਤੇ ਗੱਡੀਆਂ ਨੂੰ ਅੱਗ ਲਾਉਣ ਦੀਆਂ ਵਾਰਦਾਤਾਂ ਲਗਾਤਾਰ ਸਾਹਮਣੇ ਆਉਣ ਮਗਰੋਂ ਆਪਰੇਸ਼ਨ ਕਮਿਊਨਿਟੀ ਸ਼ੀਲਡ ਆਰੰਭਿਆ ਗਿਆ ਹੈ ਤੇ ਨਵੀਂ ਟਾਸਕ ਫੋਰਸ ਇਹਨਾਂ ਵਾਰਦਾਤਾਂ ਦੀ ਡੂੰਘਾਈ ਨਾਲ ਪੜਤਾਲ ਕਰ ਰਹੀ ਹੈ। ਸਾਰਜੈਂਟ ਪੌਲ ਵਾਕਰ ਨੇ ਦੱਸਿਆ ਕਿ ਸਿਰਫ ਐਬਟਸਫੋਰਡ ਵਿੱਚ ਹੀ ਨਹੀਂ, ਸਗੋਂ ਪੂਰੇ ਲੋਅਰ ਮੇਨਲੈਂਡ 'ਚ ਐਕਸਟੋਰਸ਼ਨ ਨਾਲ ਸੰਬੰਧਿਤ ਵਾਰਦਾਤਾਂ ਨੇ ਲੋਕਾਂ ਅੰਦਰ ਖੌਫ ਪੈਦਾ ਕਰ ਦਿੱਤਾ ਹੈ। ਆਪਣੇ ਘਰਾਂ 'ਚ ਮੌਜੂਦ ਲੋਕਾਂ ਜਾਂ ਆਪਣੇ ਕਾਰੋਬਾਰੀ ਟਿਕਾਣਿਆਂ ਤੇ ਕੰਮ ਕਰ ਰਹੇ ਲੋਕਾਂ ਨੂੰ ਹਿੰਸਕ ਅਪਰਾਧ ਦਾ ਨਿਸ਼ਾਨਾ ਬਣਾਇਆ ਜਾਵੇ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਨਵੰਬਰ ਦੋ ਹਜ਼ਾਰ ਤੇਈ ਮਗਰੋਂ ਐਬਸਫੋਰਡ ਪੁਲਿਸ ਕੋਲ ਜ਼ਬਰੀ ਵਸੂਲੀ ਦੇ ਅਠੱਤੀ ਮਾਮਲੇ ਆ ਚੁੱਕੇ ਨੇ, ਜਿਨ੍ਹਾਂ 'ਚੋਂ ਜ਼ਿਆਦਾਤਰ ਗੈਰ ਹਿੰਸਕ ਮੰਨੇ ਗਏ। ਧਮਕੀਆਂ ਦੇਣ ਵਾਲਿਆਂ ਨੇ ਚਿੱਠੀਆਂ, ਫੋਨ ਕਾਲਜ਼ ਜਾਂ ਟੈਕਸਟ ਮੈਸੇਜ ਰਾਹੀਂ ਲੋਕਾਂ ਤੋਂ ਮੋਟੀਆਂ ਰਕਮਾਂ ਦੀ ਮੰਗ ਕੀਤੀ। ਨਵੀਂ ਟਾਸਕ ਫੋਰਸ ਕੋਲ ਨਿਗਰਾਨੀ ਟੀਮਾਂ ਅਤੇ ਅਪਰਾਧ ਵਿਗਿਆਨ ਦੇ ਮਾਹਿਰਾਂ ਦੀਆਂ ਸੇਵਾਵਾਂ ਮੌਜੂਦ ਨੇ। ਇਸ ਦੇ ਮੱਦੇਨਜ਼ਰ ਐਕਸਟੋਰਸ਼ਨ ਕਾਲਜ਼ ਕਰਨ ਵਾਲਿਆਂ ਤੇ ਬਾਅਦ 'ਚ ਗੋਲੀਆਂ ਚਲਾ ਕੇ ਫਰਾਰ ਹੋਣ ਵਾਲਿਆਂ ਦੀ ਪੈੜ ਨੱਪਣੀ ਸੁਖਾਲੀ ਹੋਵੇਗੀ। ਸਾਊਥ ਏਸ਼ੀਅਨ ਬਿਜ਼ਨਸ ਐਸੋਸੀਏਸ਼ਨ ਵੱਲੋਂ ਨਵੀਂ ਟਾਸਕ ਫੋਰਸ ਦਾ ਸਵਾਗਤ ਕੀਤਾ ਗਿਆ ਹੈ, ਪਰ ਜਥੇਬੰਦੀ ਦੇ ਮੀਤ ਪ੍ਰਧਾਨ ਪੁਨੀਤ ਸੰਦਰ ਦਾ ਕਹਿਣਾ ਹੈ ਕਿ ਅਤੀਤ 'ਚ ਵਾਪਰੀਆਂ ਵਾਰਦਾਤਾਂ ਦੀ ਪੜਤਾਲ ਬਹੁਤੀ ਅੱਗੇ ਨਹੀਂ ਵੱਧ ਸਕੀ। ਉਹਨਾਂ ਕਿਹਾ ਕਿ ਕਈ ਵੀਡੀਓਜ਼ 'ਚ ਸ਼ੱਕੀਆਂ ਦੇ ਚਿਹਰੇ ਸਾਫ਼ ਨਜ਼ਰ ਆ ਰਹੇ ਨੇ ਤੇ ਇਹਨਾਂ ਦੀ ਸ਼ਨਾਖਤ ਕਰਦਿਆਂ ਗ੍ਰਿਫਤਾਰੀਆਂ ਹੋਣੀਆਂ ਚਾਹੀਦੀਆਂ ਸਨ, ਜੋ ਹੁਣ ਤੱਕ ਸੰਭਵ ਨਹੀਂ ਹੋ ਸਕੀਆਂ। ਉਧਰ ਐਬਸਫੋਰਡ ਪੁਲਿਸ ਨੇ ਕਿਹਾ ਕਿ ਸਮੱਸਿਆ ਦਾ ਜੜ੍ਹੋਂ ਖਾਤਮਾ ਹੋਣ ਤੱਕ ਆਪਰੇਸ਼ਨ ਕਮਿਊਨਿਟੀ ਸ਼ੀਲਡ ਜਾਰੀ ਰਹੇਗਾ। ਚੇਤੇ ਰਹੇ ਕਿ ਸਰੀ ਦੀ ਮੇਅਰ ਬ੍ਰੈਂਡਾ ਲੌਕ ਜ਼ਬਰੀ ਵਸੂਲੀ ਦੇ ਮਾਮਲਿਆਂ ਬਾਰੇ ਸੂਹ ਦੇਣ ਵਾਲਿਆਂ ਲਈ ਢਾਈ ਲੱਖ ਡਾਲਰ ਦੀ ਇਨਾਮੀ ਰਕਮ ਦਾ ਐਲਾਨ ਕਰ ਚੁੱਕੇ ਨੇ ਤੇ ਬਾਕੀ ਸ਼ਹਿਰਾਂ 'ਚ ਵੀ ਅਜਿਹੇ ਇਨਾਮ ਐਲਾਨੇ ਜਾਣ ਦੀ ਮੰਗ ਉੱਠ ਰਹੀ ਹੈ। ਕੈਨੇਡਾ 'ਚ ਬੱਚਿਆਂ ਦੇ ਪਾਰਕ ਨੇੜੇ ਲਿਖੀ ਗਈ ਨਸਲੀ ਗ੍ਰੈਫਿਟੀ ਕਾਰਨ ਸੋਸ਼ਲ ਮੀਡੀਆ ਤੇ ਭਾਰੀ ਗੁੱਸਾ ਭੜਕਿਆ, ਜਿਸ ਤੋਂ ਬਾਅਦ ਇਸ ਬਾਰੇ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਇਹ ਨਫ਼ਰਤ ਭਰਿਆ ਸੰਦੇਸ਼ ਸਭ ਤੋਂ ਪਹਿਲਾਂ ਮਿਸੀਸਾਗਾ 'ਚ ਇੱਕ ਭਾਰਤੀ ਪ੍ਰਵਾਸੀ ਦੁਆਰਾ ਦੇਖਿਆ ਗਿਆ। ਇਸ ਨੇ ਪੱਖਪਾਤ ਬਾਰੇ ਗਰਮਾ-ਗਰਮ ਬਹਿਸ ਛੇੜ ਦਿੱਤੀ ਹੈ। ਨਾਰਥ ਅਮਰੀਕਾ ਦੇ ਹਿੰਦੂਆਂ ਦੇ ਗੱਠਜੋੜ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਲਿਖਿਆ, ਅਸੀਂ ਮਿਸੀਸਾਗਾ 'ਚ ਇੱਕ ਬੱਚਿਆਂ ਦੇ ਪਾਰਕ ਦੇ ਨਾਲ ਲੱਗਦੀ ਕੰਧ ਤੇ ਇੰਡੀਅਨ ਰੈਟਸ ਸ਼ਬਦਾਂ ਵਾਲੀ ਨਫ਼ਰਤ ਭਰੀ ਗ੍ਰੈਫਿਟੀ ਨੂੰ ਦੇਖ ਕੇ ਬਹੁਤ ਪਰੇਸ਼ਾਨ ਹੈ। ਇਹ ਕੋਈ ਇਕੱਲੀ ਘਟਨਾ ਨਹੀਂ ਹੈ, ਇਹ ਦੇਸ਼ ਭਰ 'ਚ ਇੰਡੋ ਕੈਨੇਡੀਅਨਜ਼ ਅਤੇ ਹਿੰਦੂਆਂ ਨੂੰ ਦਰਪੇਸ਼ ਨਸਲਵਾਦ, ਧਮਕਾਉਣ ਅਤੇ ਹਿੰਦੂ ਫੋਬੀਆ ਦੇ ਵੱਧ ਰਹੇ ਰੁਝਾਨ ਦਾ ਹਿੱਸਾ ਹੈ। ਕੈਨੇਡਾ 'ਚ ਨਫ਼ਰਤ ਜ਼ਿਆਦਾ ਦਿਖਾਈ ਦੇ ਰਹੀ ਹੈ, ਪਰ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਅਤੇ ਕਾਨੂੰਨ ਸਾਜ਼ਾਂ ਦੀ ਕਾਰਵਾਈ ਉਸ ਰਫ਼ਤਾਰ ਨਾਲ ਨਹੀਂ ਵਧ ਰਹੀ। ਇਸ ਸਮੂਹ ਨੇ ਪੀਲ ਪੁਲਿਸ ਨੂੰ ਤੁਰੰਤ ਕਾਰਵਾਈ ਕਰਨ ਅਤੇ ਇਸ ਗ੍ਰੈਫਿਟੀ ਦੀ ਨਫ਼ਰਤ ਪ੍ਰੇਰਿਤ ਘਟਨਾ ਵਜੋਂ ਜਾਂਚ ਕਰਨ ਦੀ ਅਪੀਲ ਕੀਤੀ। ਉਹਨਾਂ ਨੇ ਇਸ ਮੁੱਦੇ ਨੂੰ ਹੱਲ ਕਰਨ ਲਈ ਸਰਕਾਰ ਦੇ ਸਾਰੇ ਪੱਧਰਾਂ ਤੇ ਮਜ਼ਬੂਤ ਨਫ਼ਰਤ ਵਿਰੋਧੀ ਢਾਂਚੇ ਦੀ ਜ਼ਰੂਰਤ ਨੂੰ ਵੀ ਦੁਹਰਾਇਆ। ਇਸ ਦੇ ਨਾਲ ਹੀ ਉਹਨਾਂ ਨੇ ਹਿੰਦੂ ਫੋਬੀਆ ਨੂੰ ਨਫ਼ਰਤ ਦੇ ਇੱਕ ਖਾਸ ਰੂਪ ਵਜੋਂ ਮਾਨਤਾ ਦੇਣ ਦੀ ਮੰਗ ਵੀ ਕੀਤੀ। ਇਹ ਗ੍ਰੈਫਿਟੀ ਸਭ ਤੋਂ ਪਹਿਲਾਂ ਮਿਸੀਸਾਗਾ 'ਚ ਇੱਕ ਭਾਰਤੀ ਪ੍ਰਵਾਸੀ ਦੁਆਰਾ ਦੇਖੀ ਗਈ ਸੀ ਅਤੇ ਰੈਡਿਟ ਤੇ ਸਾਂਝੀ ਕੀਤੀ ਗਈ ਸੀ। ਰੈਡਿਟ ਯੂਜ਼ਰ ਨੇ ਕਿਹਾ ਕਿ ਕੈਨੇਡਾ ਸਭ ਤੋਂ ਚੰਗੇ ਲੋਕਾਂ ਦਾ ਦੇਸ਼ ਮੰਨਿਆ ਜਾਂਦਾ ਹੈ, ਇਸੇ ਲਈ ਮੈਂ ਕੈਨੇਡਾ 'ਚ ਰਹਿਣ ਦਾ ਫੈਸਲਾ ਲਿਆ ਸੀ, ਪਰ ਇੱਥੇ ਤਿੰਨ ਸਾਲਾਂ ਦੌਰਾਨ ਮੇਰੇ ਨਾਲ ਨਸਲਵਾਦ ਦੀਆਂ ਇੰਨੀਆਂ ਘਟਨਾਵਾਂ ਵਾਪਰੀਆਂ ਨੇ ਕਿ ਮੈਂ ਗਿਣਤੀ ਭੁੱਲ ਗਿਆ ਹਾਂ।
ਪਹਿਲਾਂ ਮੈਂ ਇਹਨਾਂ ਸਾਰੀਆਂ ਘਟਨਾਵਾਂ ਨੂੰ ਮਾਸੂਮ ਗਲਤੀਆਂ ਸਮਝ ਕੇ ਨਜ਼ਰਅੰਦਾਜ਼ ਕਰ ਦਿੱਤਾ, ਪਰ ਸਮੇਂ ਦੇ ਨਾਲ ਮੈਂ ਇਹ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਕਿ ਇਹ ਨਸਲਵਾਦ ਹੈ। ਪੋਸਟ 'ਚ ਯੂਜ਼ਰ ਦੁਆਰਾ ਦਰਪੇਸ਼ ਪੱਖਪਾਤ ਦੇ ਕਈ ਸਪਸ਼ਟ ਕਾਰਨਾਂ ਨੂੰ ਵੀ ਦੱਸਿਆ ਗਿਆ, ਜਿਵੇਂ ਕਿ ਕਰਿਆਨੇ ਦੀ ਦੁਕਾਨ ਤੇ ਅਚਾਨਕ ਜਾਂਚ ਲਈ ਰੋਕਿਆ ਜਾਣਾ ਅਤੇ ਰੈਸਟੋਰੈਂਟ 'ਚ ਦਾਖਲ ਹੋਣ ਤੇ ਡਿਲੀਵਰੀ ਵਰਕਰ ਵਜੋਂ ਸਮਝਿਆ ਜਾਣਾ। ਰੈਡਿਟ ਯੂਜ਼ਰ ਨੇ ਕਿਹਾ ਕਿ ਉਸ ਨੇ ਕੈਨੇਡਾ 'ਚ ਆਪਣੇ ਸਮੇਂ ਦੌਰਾਨ ਹਜ਼ਾਰਾਂ ਡਾਲਰ ਟੈਕਸਾਂ ਅਤੇ ਵੱਖ-ਵੱਖ ਖਰਚਿਆਂ 'ਚ ਅਦਾ ਕੀਤੇ ਹਨ ਤੇ ਸਮਾਜ 'ਚ ਯੋਗਦਾਨ ਪਾਉਣਾ ਜਾਰੀ ਰੱਖਿਆ ਹੈ। ਪੋਸਟ 'ਚ ਕਿਹਾ ਗਿਆ ਕਿ ਜੇਕਰ ਮੈਂ ਇੱਕ ਸੁਪਰ ਸਟੋਰ 'ਚ ਖਰੀਦਦਾਰੀ ਕਰ ਰਿਹਾ ਹਾਂ ਤਾਂ ਕੈਨੇਡੀਅਨ ਗਲਤੀ ਨਾਲ ਇਹ ਮੰਨ ਲੈਂਦੇ ਨੇ ਕਿ ਮੈਂ ਸਟੋਰ 'ਚ ਕੰਮ ਕਰਦਾ ਹਾਂ। ਤਿੰਨ ਵੱਖ-ਵੱਖ ਮੌਕਿਆਂ ਤੇ ਰੈਸਟੋਰੈਂਟਸ ਨੇ ਗਲਤੀ ਨਾਲ ਇਹ ਮੰਨ ਲਿਆ ਕਿ ਮੈਂ ਉੱਥੇ ਊਬਰ ਈਟਸ ਡਿਲੀਵਰੀ ਲੈਣ ਲਈ ਆਇਆ ਹਾਂ। ਵਾਲਮਾਰਟ ਵਰਗੇ ਸਟੋਰਾਂ ਨੇ ਕਈ ਮੌਕਿਆਂ ਤੇ ਮੈਨੂੰ ਮੇਰੀ ਖਰੀਦਦਾਰੀ ਵਾਲੀ ਕਾਰਟ ਦੀ ਅਚਾਨਕ ਜਾਂਚ ਲਈ ਰੋਕਿਆ ਹੈ। ਕੈਨੇਡਾ 'ਚ ਬੇਰੁਜ਼ਗਾਰੀ ਨੇ ਪਿਛਲੇ ਕਈ ਰਿਕਾਰਡ ਤੋੜ ਦਿੱਤੇ ਨੇ। ਹਾਲਤ ਇਹ ਹੈ ਕਿ ਉੱਚ ਅਹੁਦਿਆਂ ਤੇ ਰਹੇ ਲੋਕ ਕੂੜਾ ਚੁੱਕਣ ਲਈ ਵੀ ਤਿਆਰ ਨੇ। ਜ਼ਿਆਦਾ ਸਮਾਂ ਨਹੀਂ ਹੋਇਆ, ਕੇਸੀ ਮੈਕਲਾਫਲਿਨ ਵਾਈਟ ਹਾਰਸ ਵਿੱਚ ਯੂਕੋਨ ਟਰਾਂਸਪੋਰਟੇਸ਼ਨ ਮਿਊਜ਼ੀਅਮ ਦੀ ਕਾਰਜਕਾਰੀ ਡਾਇਰੈਕਟਰ ਸੀ ਅਤੇ ਇਸ ਮਹੀਨੇ ਦੇ ਸ਼ੁਰੂ 'ਚ ਉਹ ਆਟਵਾ 'ਚ ਇੱਕ ਨਵੇਂ ਫੂਡ ਬੇਸਿਕਸ ਕਰਿਆਨੇ ਦੀ ਦੁਕਾਨ ਤੇ ਸੈਂਕੜੇ ਹੋਰਾਂ ਨਾਲ ਇੱਕ ਜੌਬ ਫੇਅਰ ਦੀ ਲਾਈਨ 'ਚ ਖੜ੍ਹੀ ਮਿਲੀ। ਉਸਨੇ ਕਿਹਾ ਕਿ ਮੈਂ ਸਬਜ਼ੀਆਂ ਸਜਾਉਣ ਤੱਕ ਜਾਣ ਲਈ ਤਿਆਰ ਹਾਂ ਕਿਉਂਕਿ ਬਿੱਲ ਤਾਂ ਭਰਨੇ ਪੈਂਦੇ ਨੇ। ਆਟਵਾ 'ਚ ਇਸ ਸਮੇਂ ਨੌਕਰੀ ਲੱਭਣੀ ਬਹੁਤ ਔਖੀ ਹੈ। ਨਫੀਸਾ ਈਜੀਏ ਵੀ ਇਸ ਜੌਬ ਫੇਅਰ 'ਚ ਸ਼ਾਮਲ ਹੋਈ। ਭਾਵੇਂ ਉਸ ਕੋਲ ਮਾਸਟਰ ਡਿਗਰੀ ਹੈ ਤੇ ਨਾਈਜੀਰੀਆ ਤੇ ਇੰਗਲੈਂਡ 'ਚ ਬਿਜ਼ਨਸ ਐਨਾਲਿਸਟ ਵਜੋਂ ਕੰਮ ਕਰਨ ਦਾ ਤਜਰਬਾ ਹੈ। ਈਜੀਏ, ਜੋ ਇੱਕ ਸਾਲ ਤੋਂ ਵੱਧ ਸਮਾਂ ਪਹਿਲਾਂ ਕੈਨੇਡਾ ਆਈ ਸੀ, ਨੇ ਕਿਹਾ ਕਿ ਨੌਕਰੀ ਲੱਭਣੀ ਬਹੁਤ ਮੁਸ਼ਕਲ ਹੋ ਗਈ ਹੈ, ਖਾਸ ਕਰਕੇ ਜਦੋਂ ਤੁਹਾਡੇ ਕੋਲ ਕੈਨੇਡੀਅਨ ਕੰਮ ਦਾ ਤਜਰਬਾ ਨਹੀਂ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਅਗਸਤ 'ਚ ਬੇਰੁਜ਼ਗਾਰੀ ਦੀ ਦਰ ਵੱਧ ਕੇ ਸੱਤ ਦਸ਼ਮਲਵ ਇੱਕ ਫੀਸਦ ਹੋ ਗਈ, ਜੋ ਕਿ ਮਈ ਦੋ ਹਜ਼ਾਰ ਸੋਲਾਂ ਤੋਂ ਬਾਅਦ ਦੀ ਸਭ ਤੋਂ ਉੱਚੀ ਦਰ ਹੈ। ਟੋਰਾਂਟੋ ਦੀ ਮੈਟਰੋਪੋਲੀਟਨ ਯੂਨੀਵਰਸਿਟੀ ਦੇ ਇੱਕ ਆਰਥਿਕ ਖੋਜ ਦੇ ਮੈਨੇਜਰ ਵੀਏਟ ਵੂ ਨੇ ਕਿਹਾ ਕਿ ਇਸ ਦਾ ਇਹ ਮਤਲਬ ਨਹੀਂ ਹੈ ਕਿ ਕੈਨੇਡੀਅਨ ਆਪਣੀਆਂ ਨੌਕਰੀਆਂ ਗੁਆ ਰਹੇ ਨੇ ਤੇ ਰੋਜ਼ਗਾਰਦਾਤਾ ਬਹੁਤ ਸਾਰੀਆਂ ਨਵੀਆਂ ਨੌਕਰੀਆਂ ਪੈਦਾ ਨਹੀਂ ਕਰ ਰਿਹਾ। ਵੂ ਨੇ ਸਮਝਾਇਆ ਕਿ ਬਹੁਤ ਸਾਰੀਆਂ ਕੰਪਨੀਆਂ ਆਪਣੇ ਕਰਮਚਾਰੀਆਂ ਨੂੰ ਨੌਕਰੀ ਤੋਂ ਨਹੀਂ ਕੱਢ ਰਹੀਆਂ, ਪਰ ਵਿਸਤਾਰ ਵਿੱਚ ਨਿਵੇਸ਼ ਕਰਨ ਅਤੇ ਨਵੇਂ ਅਹੁਦੇ ਬਣਾਉਣ ਤੋਂ ਝਿਜਕ ਰਹੀਆਂ ਨੇ। ਇਹ ਉਹ ਕਾਰਨ ਹੈ ਜੋ ਫੂਡ ਬੇਸਿਕਸ ਜੌਬ ਫੇਅਰ ਵਰਗੇ ਸਮਾਗਮਾਂ ਨੂੰ ਇੰਨਾ ਆਕਰਸ਼ਕ ਬਣਾਉਂਦਾ ਹੈ ਕਿ ਵੱਧ ਯੋਗਤਾ ਪ੍ਰਾਪਤ ਲੋਕ ਵੀ ਕੰਮ ਕਰਨ ਲਈ ਤਿਆਰ ਹੋ ਜਾਂਦੇ ਨੇ। ਕੈਨੇਡਾ 'ਚ ਨੌਜਵਾਨਾਂ ਲਈ ਕੰਮ ਲੱਭਣਾ ਇੱਕ ਵਾਧੂ ਸੰਘਰਸ਼ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਵਿਦਿਆਰਥੀਆਂ ਦੀ ਬੇਰੁਜ਼ਗਾਰੀ ਦੋ ਹਜ਼ਾਰ ਨੌਂ ਤੋਂ ਬਾਅਦ ਆਪਣੇ ਸਭ ਤੋਂ ਉੱਚੇ ਪੱਧਰ ਤੇ ਹੈ। ਹਸਨ ਅਲ ਹਾਮਿਦ ਨੇ ਨੌਕਰੀ ਲੱਭਣ ਵਾਲਿਆਂ ਦੀ ਲੰਬੀ ਕਤਾਰ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਕੈਨੇਡਾ ਕਿਸੇ ਦੀ ਮਦਦ ਨਹੀਂ ਕਰ ਰਿਹਾ। ਇਹ ਇੱਕ ਹੋਰ ਵਿਦਿਆਰਥੀ ਰਿਆਨ ਇਸਮਾਇਲ ਨੇ ਸਹਿਮਤੀ ਜਤਾਉਂਦੇ ਹੋਏ ਕਿਹਾ ਕਿ ਲੰਬੀ ਲਾਈਨ ਦੇਖ ਕੇ ਮੈਂ ਥੋੜ੍ਹਾ ਜਿਹਾ ਘਬਰਾਇਆ ਹੋਇਆ ਹਾਂ।
ਵੂ ਨੇ ਕਿਹਾ ਕਿ ਜਦੋਂ ਰੁਜ਼ਗਾਰਦਾਤਾ ਵਿਸਤਾਰ ਨੂੰ ਰੋਕਦੇ ਨੇ ਤਾਂ ਐਂਟਰੀ ਪੱਧਰ ਤੇ ਅਹੁਦੇ ਅਕਸਰ ਸਭ ਤੋਂ ਪਹਿਲਾਂ ਖਤਮ ਹੋ ਜਾਂਦੇ ਨੇ ਤੇ ਇਹ ਨੌਜਵਾਨਾਂ ਨੂੰ ਸਭ ਤੋਂ ਵੱਧ ਨੁਕਸਾਨ ਪਹੁੰਚਾਉਂਦਾ ਹੈ। ਇੱਕ ਬਿਆਨ 'ਚ ਫੂਡ ਬੇਸਿਕਸ ਨੇ ਪੁਸ਼ਟੀ ਕੀਤੀ ਹੈ ਕਿ ਉਸ ਨੂੰ ਸਿਰਫ ਇੱਕ ਸੌ ਪੱਚੀ ਅਹੁਦਿਆਂ ਲਈ ਆਟਵਾ 'ਚ ਸੈਂਕੜੇ ਅਰਜ਼ੀਆਂ ਪ੍ਰਾਪਤ ਹੋਈਆਂ ਨੇ। ਮੈਕਲਾਫਲਿਨ, ਜੋ ਕਿ ਮਿਊਜ਼ੀਅਮ ਦੀ ਸਾਬਕਾ ਡਾਇਰੈਕਟਰ ਸੀ, ਉਹਨਾਂ ਖੁਸ਼ਕਿਸਮਤ ਲੋਕਾਂ 'ਚੋਂ ਨਹੀਂ ਸੀ। ਮੈਕਲਾਫਲਿਨ ਨੇ ਬਾਅਦ 'ਚ ਕਿਹਾ ਕਿ ਨੌਕਰੀ ਹਾਸਲ ਕਰਨ ਲਈ ਮੈਂ ਕੂੜਾ ਚੁੱਕਣ ਲਈ ਵੀ ਤਿਆਰ ਸੀ, ਪਰ ਮੇਰੀ ਚੋਣ ਨਹੀਂ ਹੋ ਸਕੀ। ਮੈਕਲਾਫਲਿਨ ਨੇ ਕਿਹਾ ਕਿ ਉਹ ਪੰਜ ਮਹੀਨਿਆਂ ਤੋਂ ਨੌਕਰੀ ਦੀ ਭਾਲ ਕਰ ਰਹੀ ਹੈ ਤੇ ਉਸ ਦੇ ਜੁੜਵਾਂ ਬੱਚੇ ਨੇ ਜਿਨ੍ਹਾਂ ਦੀ ਦੇਖਭਾਲ ਕਰਨੀ ਹੈ। ਹੁਣ ਉਹ ਆਪਣੀ ਕਿਸਮਤ ਅਜ਼ਮਾਉਣ ਲਈ ਪੱਛਮੀ ਕੈਨੇਡਾ ਜਾਣ ਬਾਰੇ ਸੋਚ ਰਹੀ ਹੈ। ਵੂ ਨੇ ਕਿਹਾ ਕਿ ਨੌਕਰੀ ਗਵਾਉਣ ਤੋਂ ਬਾਅਦ ਬੇਰੁਜ਼ਗਾਰੀ ਦਾ ਇੱਕ ਸੰਖੇਪ ਸਮਾਂ ਆਉਣਾ ਆਮ ਗੱਲ ਹੈ। ਅਸੀਂ ਆਮ ਤੌਰ ਤੇ ਉਮੀਦ ਕਰਦੇ ਹਾਂ ਕਿ ਜਿਹੜੇ ਲੋਕ ਨੌਕਰੀ ਗਵਾਉਂਦੇ ਨੇ ਜਾਂ ਨੌਕਰੀ ਬਦਲਦੇ ਨੇ, ਉਹ ਆਪਣਾ ਅਗਲਾ ਮੌਕਾ ਲੱਭਣ ਲਈ ਤਿੰਨ ਤੋਂ ਛੇ ਮਹੀਨਿਆਂ ਦਾ ਸਮਾਂ ਲੈਂਦੇ ਨੇ। ਕੈਨੇਡਾ ਦੇ ਹਵਾਈ ਅੱਡਿਆਂ ਤੇ ਉਸ ਵੇਲੇ ਹਜ਼ਾਰਾਂ ਮੁਸਾਫਰ ਫਸ ਗਏ ਜਦੋਂ ਤਕਨੀਕੀ ਖਰਾਬੀ ਕਾਰਨ ਸੈਲਫ ਸਰਵਿਸ ਵਾਲੇ ਇੰਸਪੈਕਸ਼ਨ ਕਿਓਸਕ ਨੇ ਕੰਮ ਕਰਨਾ ਬੰਦ ਕਰ ਦਿੱਤਾ। ਇਸ ਨਾਲ ਟੋਰਾਂਟੋ ਨਾਲ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ, ਮੌਂਟਰੀਅਲ ਦਾ ਟਰੂਡੋ ਇੰਟਰਨੈਸ਼ਨਲ ਏਅਰਪੋਰਟ ਤੇ ਕੈਲਗਰੀ ਇੰਟਰਨੈਸ਼ਨਲ ਏਅਰਪੋਰਟ ਸਭ ਤੋਂ ਵੱਧ ਪ੍ਰਭਾਵਿਤ ਹੋਏ, ਜਦਕਿ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਤੇ ਘੱਟ ਅਸਰ ਦੇਖਣ ਨੂੰ ਮਿਲਿਆ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਬੁਲਾਰੇ ਨੇ ਕਿਹਾ ਕਿ ਐਤਵਾਰ ਬਾਅਦ ਦੁਪਹਿਰ ਸਮੱਸਿਆ ਸ਼ੁਰੂ ਹੋਈ ਤੇ ਫਿਲਹਾਲ ਇਸ ਦੇ ਕਾਰਨਾਂ ਬਾਰੇ ਪਤਾ ਨਹੀਂ ਲੱਗ ਸਕਿਆ। ਮੁਸਾਫਰਾਂ ਦੀ ਭੀੜ ਨੂੰ ਵੇਖਦਿਆਂ ਮੈਨੂਅਲ ਤਰੀਕੇ ਨਾਲ ਮੁਸਾਫਰਾਂ ਦੀ ਜਾਂਚ ਪੜਤਾਲ ਆਰੰਭੀ ਗਈ, ਪਰ ਉਸ ਵੇਲੇ ਤੱਕ ਲੰਬੀਆਂ ਕਤਾਰਾਂ ਲੱਗ ਚੁੱਕੀਆਂ ਸਨ। ਸੋਮਵਾਰ ਸਵੇਰ ਤੱਕ ਸਮੱਸਿਆ ਹੱਲ ਹੋ ਗਈ, ਪਰ ਮੁਸਾਫਰਾਂ ਨੂੰ ਸੁਝਾਅ ਦਿੱਤਾ ਗਿਆ ਹੈ ਕਿ ਉਹ ਆਪਣੀ ਫਲਾਈਟ ਦਾ ਸਟੇਟਸ ਚੈੱਕ ਕਰਨ ਤੋਂ ਬਾਅਦ ਹੀ ਏਅਰਪੋਰਟ ਵੱਲ ਰਵਾਨਾ ਹੋਣ। ਉਧਰ ਟਰਾਂਸਪੋਰਟ ਮੰਤਰੀ ਸਟੀਵਨ ਮੈਕਨਿਨ ਨੇ ਕਿਹਾ ਕਿ ਹਾਲਾਤ ਤੇ ਨੇੜਿਓਂ ਨਜ਼ਰ ਰੱਖੀ ਜਾ ਰਹੀ ਹੈ। ਇਸੇ ਦੌਰਾਨ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਕਿਹਾ ਕਿ ਹਵਾਈ ਅੱਡਾ ਪ੍ਰਬੰਧਕਾਂ ਨਾਲ ਤਾਲਮੇਲ ਤਹਿਤ ਕੰਮ ਕੀਤਾ ਜਾ ਰਿਹਾ ਹੈ। ਸੁਰੱਖਿਆ ਮਾਪਦੰਡਾਂ ਨੂੰ ਹਰ ਹਾਲਤ 'ਚ ਬਹਾਲ ਰੱਖਣਾ ਲਾਜ਼ਮੀ ਹੈ ਤੇ ਮੁਸਾਫਰਾਂ ਨੂੰ ਹੋਈ ਖੱਜਲ ਖੁਆਰੀ ਵਾਸਤੇ ਸੀ ਬੀ ਐਸ ਏ ਨੂੰ ਅਫਸੋਸ ਹੈ। ਦੂਜੇ ਪਾਸੇ ਹਵਾਈ ਅੱਡਿਆਂ ਤੇ ਫਸੇ ਮੁਸਾਫਰਾਂ ਨੇ ਆਪਣੇ ਤਜਰਬੇ ਸਾਂਝੇ ਕੀਤੇ। ਕੈਲਗਰੀ ਹਵਾਈ ਅੱਡੇ ਤੇ ਫਸੇ ਐਰਿਕ ਨੇ ਕਿਹਾ ਕਿ ਉਸ ਨੇ ਟੋਰਾਂਟੋ ਜਾਣਾ ਸੀ, ਪਰ ਲੰਬੀਆਂ ਕਤਾਰਾਂ ਹੋਣ ਕਾਰਨ ਦੋ ਫਲਾਈਟਸ ਮਿਸ ਹੋ ਗਈਆਂ। ਜਿਸ ਨੂੰ ਪੁੱਛੋ ਇਹੋ ਹੀ ਕਹਿੰਦਾ ਕਿ ਸਬਰ ਰੱਖੋ, ਜਲਦ ਹੀ ਸਭ ਕੁਝ ਠੀਕ ਹੋ ਜਾਵੇਗਾ। ਐਰਿਕ ਨੇ ਦੱਸਿਆ ਕਿ ਮੁੱਢਲੇ ਤੌਰ ਤੇ ਉਸ ਕੋਲ ਬੋਰਡਿੰਗ ਪਾਸ ਮੌਜੂਦ ਸੀ, ਪਰ ਪਹਿਲੀ ਫਲਾਈਟ 'ਚ ਦੇਰ ਹੋਣ ਕਾਰਨ ਇਹ ਰੱਦ ਹੋ ਗਿਆ। ਦੂਜੀ ਫਲਾਈਟ ਵਾਸਤੇ ਬੋਰਡਿੰਗ ਪਾਸ ਹੀ ਨਾ ਮਿਲ ਸਕਿਆ, ਕਿਉਂਕਿ ਤਕਨੀਕੀ ਖਰਾਬੀ ਕਰਕੇ ਕਿਓਸਕ ਠੱਪ ਪਏ ਸਨ। ਕੈਨੇਡਾ 'ਚ ਇਹ ਪਹਿਲੀ ਵਾਰ ਨਹੀਂ ਜਦੋਂ ਕਿਓਸਕ ਸਮੱਸਿਆ ਕਰਕੇ ਵੱਡੀ ਗਿਣਤੀ 'ਚ ਮੁਸਾਫਰਾਂ ਨੂੰ ਖੱਜਲ ਖੁਆਰ ਹੋਣਾ ਪਿਆ। ਇਸ ਤੋਂ ਪਹਿਲਾਂ ਅਪ੍ਰੈਲ ਅਤੇ ਜੂਨ ਮਹੀਨਿਆਂ ਦੌਰਾਨ ਵੀ ਕੈਨੇਡੀਅਨ ਹਵਾਈ ਅੱਡਿਆਂ ਤੇ ਇਹੋ ਜਿਹੇ ਦ੍ਰਿਸ਼ ਨਜ਼ਰ ਆਏ ਸਨ।
ਇੱਕ ਏਵੀਏਸ਼ਨ ਮਾਹਿਰ ਦਾ ਕਹਿਣਾ ਹੈ ਕਿ ਜੇਕਰ ਕੈਨੇਡਾ 'ਚ ਪ੍ਰੀ ਕਲੀਅਰੈਂਸ ਸੇਵਾਵਾਂ ਖਤਮ ਹੋ ਜਾਂਦੀਆਂ ਨੇ, ਤਾਂ ਪ੍ਰਮੁੱਖ ਏਅਰਲਾਈਨਜ਼ ਅਤੇ ਹਵਾਈ ਅੱਡਿਆਂ ਦੇ ਨਾਲ-ਨਾਲ ਘਰੇਲੂ ਤੇ ਅੰਤਰਰਾਸ਼ਟਰੀ ਦੋਵਾਂ ਤਰ੍ਹਾਂ ਦੇ ਯਾਤਰੀਆਂ ਨੂੰ ਵਾਧੂ ਲਾਗਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕੈਨੇਡਾ 'ਚ ਅਮਰੀਕੀ ਰਾਜਦੂਤ ਪੀਟ ਹੌਕਸਟਰਾ ਨੇ ਕਿਹਾ ਕਿ ਕੈਨੇਡੀਅਨ ਹਵਾਈ ਅੱਡਿਆਂ ਤੇ ਪ੍ਰੀ ਕਲੀਅਰੈਂਸ ਸਥਾਨਾਂ ਤੇ ਯਾਤਰੀਆਂ ਦੀ ਗਿਣਤੀ ਘਟ ਰਹੀ ਹੈ, ਕਿਉਂਕਿ ਇਸ ਸਾਲ ਕੈਨੇਡਾ ਤੋਂ ਅਮਰੀਕਾ ਦੀ ਯਾਤਰਾ 'ਚ ਗਿਰਾਵਟ ਆਈ ਹੈ। ਹੌਕਸਟਰਾ ਨੇ ਬੈਨਫ, ਐਲਬਰਟਾ ਅਤੇ ਗਲੋਬਲ ਬਿਜ਼ਨਸ ਫੋਰਮ 'ਚ ਕਿਹਾ ਕਿ ਪ੍ਰੀ ਕਲੀਅਰੈਂਸ ਉਹ ਚੀਜ਼ ਹੈ ਜੋ ਅਮਰੀਕੀ ਸਰਕਾਰ ਦੇ ਖਰਚੇ ਤੇ ਕੀਤੀ ਜਾਂਦੀ ਹੈ। ਅਸੀਂ ਇਸ ਦਾ ਭੁਗਤਾਨ ਕੀਤਾ ਹੈ। ਪ੍ਰੀ ਕਲੀਅਰੈਂਸ ਯਾਤਰੀਆਂ ਨੂੰ ਬੋਰਡਿੰਗ ਤੋਂ ਪਹਿਲਾਂ ਕੈਨੇਡਾ 'ਚ ਹੀ ਯੂ ਐਸ ਕਸਟਮਜ਼ ਨੂੰ ਕਲੀਅਰ ਕਰਨ ਦੀ ਇਜਾਜ਼ਤ ਦਿੰਦੀ ਹੈ, ਤਾਂ ਜੋ ਉਹ ਸਰਹੱਦ ਦੇ ਦੱਖਣ 'ਚ ਵਧੇਰੇ ਰੁੱਝੇ ਹਵਾਈ ਅੱਡਿਆਂ ਤੇ ਲੰਬੀਆਂ ਲਾਈਨਾਂ 'ਚ ਇੰਤਜ਼ਾਰ ਕਰਨ ਤੋਂ ਬਚ ਸਕਣ। ਮੈਕਗਿਲ ਯੂਨੀਵਰਸਿਟੀ 'ਚ ਏਵੀਏਸ਼ਨ ਪ੍ਰਬੰਧਨ ਦੇ ਪ੍ਰੋਫੈਸਰ ਜੌਨ ਡ੍ਰੇਕਰ ਨੇ ਕਿਹਾ ਹੈ ਕਿ ਅਮਰੀਕਾ ਲਈ ਪ੍ਰੀ ਕਲੀਅਰੈਂਸ ਦੀ ਪੇਸ਼ਕਸ਼ ਕਰਨ ਵਾਲਾ ਪਹਿਲਾ ਹਵਾਈ ਅੱਡਾ ਉੱਨੀ ਸੌ ਬਵੰਜਾ 'ਚ ਟੋਰਾਂਟੋ 'ਚ ਸੀ। ਇਹ ਸਭ ਤੋਂ ਪਹਿਲਾਂ ਕੈਨੇਡੀਅਨਜ਼ ਲਈ ਅਮਰੀਕਾ ਦੀ ਯਾਤਰਾ ਨੂੰ ਵਧੇਰੇ ਆਕਰਸ਼ਕ ਬਣਾਉਣ ਲਈ ਸ਼ੁਰੂ ਕੀਤਾ ਗਿਆ ਸੀ। ਇਹ ਸੇਵਾ ਹੁਣ Calgary, Edmonton, Toronto, Vancouver, Montreal, Halifax, Winnipeg ਅਤੇ ਆਟਵਾ ਦੇ ਹਵਾਈ ਅੱਡਿਆਂ ਤੇ ਪੇਸ਼ ਕੀਤੀ ਜਾਂਦੀ ਹੈ। U S Customs and Border Protection ਛੇ ਦੇਸ਼ਾਂ ਕੈਨੇਡਾ, ਆਇਰਲੈਂਡ, ਸੰਯੁਕਤ ਅਰਬ ਅਮੀਰਾਤ, ਬਰਮੂਡਾ, ਬਹਾਮਾਸ ਅਤੇ ਅਰੂਬਾ 'ਚ ਪੰਦਰਾਂ ਪ੍ਰੀ ਕਲੀਅਰੈਂਸ ਸਥਾਨਾਂ ਦਾ ਸੰਚਾਲਨ ਕਰਦਾ ਹੈ। ਵਿਭਾਗ ਦਾ ਕਹਿਣਾ ਹੈ ਕਿ ਉਸ ਨੇ ਦੋ ਹਜ਼ਾਰ ਚੌਵੀ 'ਚ ਬਾਈ ਮਿਲੀਅਨ ਤੋਂ ਵੱਧ ਯਾਤਰੀਆਂ ਦੀ ਪ੍ਰੀ ਕਲੀਅਰੈਂਸ ਕੀਤੀ, ਜੋ ਦੇਸ਼ ਦੀ ਯਾਤਰਾ ਕਰਨ ਵਾਲੇ ਸਾਰੇ ਵਪਾਰਕ ਹਵਾਈ ਯਾਤਰੀਆਂ ਦੇ ਲਗਭਗ ਸੋਲਾਂ ਫੀਸਦ ਨੂੰ ਦਰਸਾਉਂਦਾ ਹੈ। ਗ੍ਰੇਡਕ ਨੇ ਕਿਹਾ ਕਿ ਏਅਰ ਕੈਨੇਡਾ ਅਤੇ ਵੈਸਟਜੈਟ ਦੋਵਾਂ ਨੇ ਪ੍ਰੀ ਕਲੀਅਰੈਂਸ ਦੁਆਰਾ ਪ੍ਰਦਾਨ ਕੀਤੀ ਗਈ ਆਸਾਨੀ ਕਾਰਨ ਕੈਨੇਡਾ ਤੋਂ ਅਮਰੀਕਾ ਲਈ ਉਡਾਣਾਂ ਨੂੰ ਮਹੱਤਵਪੂਰਨ ਰੂਪ 'ਚ ਉਤਸ਼ਾਹਿਤ ਕੀਤਾ ਹੈ। ਏਅਰਲਾਈਨਜ਼ ਇਸ ਲਾਭ ਨੂੰ ਅਮਰੀਕੀ ਯਾਤਰੀਆਂ ਲਈ ਵੀ ਉਤਸ਼ਾਹਿਤ ਕਰਦੀਆਂ ਨੇ, ਜੋ ਲੰਡਨ ਜਾਂ ਟੋਕੀਓ ਵਰਗੀਆਂ ਅੰਤਰਰਾਸ਼ਟਰੀ ਮੰਜ਼ਿਲਾਂ ਤੋਂ ਘਰ ਪਰਤਦੇ ਸਮੇਂ ਕਸਟਮਜ਼ ਚੋਂ ਵਧੇਰੇ ਕੁਸ਼ਲਤਾ ਨਾਲ ਲੰਘਣ ਲਈ ਪ੍ਰੀ ਕਲੀਅਰੈਂਸ ਦੀ ਵਰਤੋਂ ਕਰ ਸਕਦੇ ਨੇ। ਗ੍ਰੇਡਕ ਨੇ ਕਿਹਾ ਕਿ ਰੁੱਝੇ ਹੋਏ ਸਮੇਂ 'ਚ ਭੀੜ ਵਾਲੇ ਹਵਾਈ ਅੱਡਿਆਂ ਤੇ ਪਹੁੰਚਣ ਵਾਲੇ ਯਾਤਰੀਆਂ ਲਈ ਪ੍ਰੀ ਕਲੀਅਰੈਂਸ ਇੱਕ ਜ਼ਰੂਰਤ ਹੈ। ਮਿਸਾਲ ਵਜੋਂ ਵੈਸਟਜੈਟ ਕੈਲੀਫੋਰਨੀਆ ਤੋਂ ਆਪਣੀਆਂ ਅੰਤਰਰਾਸ਼ਟਰੀ ਸੇਵਾਵਾਂ ਨਾਲ ਕੈਲਗਰੀ 'ਚ ਜੁੜ ਕੇ ਇੱਕ ਮਹੱਤਵਪੂਰਨ ਯਾਤਰੀ ਆਵਾਜਾਈ ਪ੍ਰਾਪਤ ਕਰ ਰਿਹਾ ਸੀ। ਗ੍ਰੇਡਕ ਨੇ ਅੱਗੇ ਕਿਹਾ ਕਿ ਇਹੀ ਗੱਲ ਟੋਰਾਂਟੋ, ਵੈਨਕੂਵਰ ਜਾਂ ਮੌਂਟਰੀਅਲ ਤੋਂ ਅਮਰੀਕਾ ਲਈ ਏਅਰ ਕੈਨੇਡਾ ਦੀਆਂ ਉਡਾਣਾਂ ਲਈ ਵੀ ਕਹੀ ਜਾ ਸਕਦੀ ਹੈ ਤੇ ਹੌਕਸਟਰਾ ਦੀਆਂ ਟਿੱਪਣੀਆਂ ਅਮਰੀਕੀ ਆਵਾਜਾਈ ਨੂੰ ਆਕਰਸ਼ਿਤ ਕਰਨ ਦੀ ਕੋਸ਼ਿਸ਼ ਕਰ ਰਹੀਆਂ ਏਅਰਲਾਈਨਜ਼ ਲਈ ਬਹੁਤ ਜ਼ਿਆਦਾ ਜੋਖਮ ਪੈਦਾ ਕਰਦੀਆਂ ਨੇ। ਬ੍ਰਿਟਿਸ਼ ਕੋਲੰਬੀਆ ਦੀ ਜੇਲ੍ਹ ਚੋਂ ਫਰਾਰ ਹੋਏ ਰਬੀ ਅਖਲੀਲ ਨੂੰ ਇੰਟਰਪੋਲ ਦੇ ਰੈੱਡ ਕਾਰਨਰ ਨੋਟਿਸ ਤਹਿਤ ਦੋਹਾ, ਕਤਰ ਤੋਂ ਕਾਬੂ ਕਰ ਲਿਆ ਗਿਆ ਹੈ। ਕੈਨੇਡਾ ਪੁਲਿਸ ਵੱਲੋਂ ਉਸ ਨੂੰ ਵਾਪਸ ਲਿਆਉਣ ਲਈ ਰਸਮੀ ਕਾਰਵਾਈ ਪੂਰੀ ਕੀਤੀ ਜਾ ਰਹੀ ਹੈ। ਉਸ ਨੂੰ ਹੱਤਿਆ ਅਤੇ ਨਸ਼ਾ ਤਸਕਰੀ ਦੇ ਦੋਸ਼ਾਂ ਤਹਿਤ ਗ੍ਰਿਫਤਾਰ ਕੀਤਾ ਗਿਆ ਸੀ।
ਇੰਟਰਪੋਲ ਅਨੁਸਾਰ ਉਸ ਦੀ ਗ੍ਰਿਫਤਾਰੀ ਵਿੱਚ ਦੋਹਾ ਦੇ ਕੌਮੀ ਕੇਂਦਰੀ ਬਿਊਰੋ ਅਤੇ ਗ੍ਰਹਿ ਵਿਭਾਗ ਨੇ ਪੂਰਾ ਸਹਿਯੋਗ ਦਿੱਤਾ। ਮੁਲਜ਼ਮ ਨੂੰ ਕੈਨੇਡਾ ਲਿਆਉਣ ਤੱਕ ਉਹ ਕਤਰ ਪੁਲਿਸ ਦੀ ਹਿਰਾਸਤ 'ਚ ਰਹੇਗਾ। ਉਧਰ ਕੈਨੇਡਾ ਪੁਲਿਸ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਇੱਕ ਉੱਚ ਪ੍ਰੋਫਾਈਲ ਭਗੌੜਾ, ਜੋ ਤਿੰਨ ਸਾਲ ਪਹਿਲਾਂ ਬ੍ਰਿਟਿਸ਼ ਕੋਲੰਬੀਆ ਦੀ ਜੇਲ੍ਹ 'ਚੋਂ ਫਰਾਰ ਹੋ ਗਿਆ ਸੀ, ਉਸ ਨੂੰ ਕਤਰ 'ਚ ਗ੍ਰਿਫਤਾਰ ਕਰ ਲਿਆ ਗਿਆ ਹੈ। ਬ੍ਰਿਟਿਸ਼ ਕੋਲੰਬੀਆ ਦੀ Combined Forces Special Enforcement Unit ਦਾ ਕਹਿਣਾ ਹੈ ਕਿ ਰਾਬੀ ਅਲ ਖਲੀਲ ਨੂੰ ਇਸ ਮਹੀਨੇ ਕਤਰ 'ਚ ਗ੍ਰਿਫਤਾਰ ਕੀਤਾ ਗਿਆ ਹੈ। ਰਾਬੀ ਰੋਬੀ ਅਲ ਖਲੀਲ ਜੁਲਾਈ ਦੋ ਹਜ਼ਾਰ ਬਾਈ 'ਚ ਪੋਰਟ ਕੋਕਿਟਲਮ ਦੇ ਨਾਰਥ ਫਰੇਜ਼ਰ ਪੀ ਟਰਾਇਲ ਸੈਂਟਰ 'ਚੋਂ ਦੋ ਆਦਮੀਆਂ ਦੀ ਮਦਦ ਨਾਲ ਭੱਜ ਨਿਕਲਿਆ ਸੀ, ਜਿਨ੍ਹਾਂ ਨੇ ਠੇਕੇਦਾਰਾਂ ਦਾ ਭੇਸ ਬਣਾਇਆ ਹੋਇਆ ਸੀ। ਉਦੋਂ ਤੋਂ ਹੀ ਜਾਂਚਕਰਤਾ ਉਸ ਦਾ ਪਿੱਛਾ ਕਰ ਰਹੇ ਸਨ। ਪਿਛਲੇ ਦੋ ਸਾਲਾਂ ਤੋਂ ਅਲ ਖਲੀਲ ਕੈਨੇਡਾ ਦੇ ਪੱਚੀ ਸਭ ਤੋਂ ਵੱਧ ਲੋੜੀਂਦੇ ਭਗੌੜਿਆਂ ਦੀ ਸੂਚੀ 'ਚ ਸ਼ਾਮਲ ਸੀ ਤੇ ਉਸ ਦੀ ਗ੍ਰਿਫਤਾਰੀ ਵੱਲ ਲੈ ਜਾਣ ਵਾਲੀ ਜਾਣਕਾਰੀ ਲਈ ਢਾਈ ਲੱਖ ਡਾਲਰ ਦਾ ਇਨਾਮ ਰੱਖਿਆ ਗਿਆ ਸੀ। ਸਤੰਬਰ ਦੀ ਸ਼ੁਰੂਆਤ ਤੱਕ ਸੰਭਾਵੀ ਸੂਚਨਾ ਦੇਣ ਵਾਲਿਆਂ ਨੂੰ ਪੰਜਾਹ ਹਜ਼ਾਰ ਡਾਲਰ ਦੀ ਪੇਸ਼ਕਸ਼ ਕੀਤੀ ਜਾ ਰਹੀ ਸੀ। ਅਕਤੂਬਰ ਦੋ ਹਜ਼ਾਰ ਬਾਈ 'ਚ ਪੱਚੀ ਹਜ਼ਾਰ ਡਾਲਰ ਇਨਾਮ ਦੀ ਘੋਸ਼ਣਾ ਕਰਦੇ ਸਮੇਂ ਕੈਨੇਡਾ ਦੇ ਬੋਲੇ ਪ੍ਰੋਗਰਾਮ ਦੇ ਡਾਇਰੈਕਟਰ ਮੈਕਸ ਲੈਂਗਲੋਇਸ ਨੇ ਕਿਹਾ ਸੀ ਕਿ ਰਾਬੀ ਅਲ ਖਲੀਲ ਇੱਕ ਬੇਹੱਦ ਖਤਰਨਾਕ ਵਿਅਕਤੀ ਹੈ। ਉਸ ਦਾ ਇੱਕ ਲੰਬਾ ਅਪਰਾਧਿਕ ਰਿਕਾਰਡ ਰਿਹਾ ਹੈ। ਉਹ ਦੋ ਵਾਰ ਕਤਲ ਦਾ ਦੋਸ਼ੀ ਹੈ ਤੇ ਉਸ ਦੇ ਸੰਗਠਿਤ ਅਪਰਾਧ ਨਾਲ ਵਿਆਪਕ ਸਬੰਧ ਨੇ। ਕਾਰਪੋਰਲ ਸਰਬਜੀਤ ਸਿੰਘ ਸੰਘਾ ਨੇ ਦੱਸਿਆ ਕਿ ਭਾਵੇਂ ਕੈਨੇਡਾ ਦਾ ਕਤਰ ਨਾਲ ਕੋਈ ਹਵਾਲਗੀ ਸਮਝੌਤਾ ਨਹੀਂ ਹੈ, ਪਰ ਕਤਰ ਦੇ ਗ੍ਰਹਿ ਮੰਤਰਾਲੇ ਨੇ ਇਸ ਪ੍ਰਕਿਰਿਆ 'ਚ ਸਹਿਯੋਗ ਕਰਨ ਦੀ ਗੱਲ ਕਹੀ ਹੈ। ਸੰਘਾ ਨੇ ਕਿਹਾ ਕਿ ਸਾਨੂੰ ਰਾਬੀ ਅਲ ਖਲੀਲ ਨੂੰ ਕੈਨੇਡਾ ਵਾਪਸ ਲਿਆਉਣ 'ਚ ਕੋਈ ਅੜਚਣ ਨਜ਼ਰ ਨਹੀਂ ਆਉਂਦੀ। ਸਾਡੀ ਮਿਨਿਸਟਰੀ ਆਫ ਜਸਟਿਸ ਉਹਨਾਂ ਦੇ ਅਧਿਕਾਰੀਆਂ ਨਾਲ ਕੰਮ ਕਰ ਰਹੀ ਹੈ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਸਾਡੇ ਕੋਲ ਸਾਰੇ ਲੋੜੀਂਦੇ ਦਸਤਾਵੇਜ਼ ਮੌਜੂਦ ਨੇ। ਸੰਘਾ ਨੇ ਉਸ ਦੀ ਵਾਪਸੀ ਲਈ ਕੋਈ ਸਮਾਂ ਸੀਮਾ ਦੇਣ ਤੋਂ ਇਨਕਾਰ ਕਰ ਦਿੱਤਾ, ਪਰ ਕਿਹਾ ਕਿ ਪੁਲਿਸ ਨੂੰ ਭਰੋਸਾ ਹੈ ਕਿ ਉਹ ਜਲਦੀ ਹੀ ਕੈਨੇਡਾ 'ਚ ਹੋਵੇਗਾ। ਦੱਸ ਦਈਏ ਕਿ ਅਲ ਖਲੀਲ ਪਹਿਲੀ ਡਿਗਰੀ ਕਤਲ ਦੇ ਮੁਕੱਦਮੇ ਦੇ ਖਤਮ ਹੋਣ ਤੋਂ ਠੀਕ ਪਹਿਲਾਂ ਪ੍ਰੀ ਟਰਾਇਲ ਸਹੂਲਤ ਤੋਂ ਭੱਜ ਗਿਆ ਸੀ। ਉਸ ਨੂੰ ਗੈਰ ਹਾਜ਼ਰੀ 'ਚ ਦੋਸ਼ੀ ਠਹਿਰਾਇਆ ਗਿਆ ਸੀ, ਜਿਸ ਨਾਲ ਸੰਗਠਿਤ ਅਪਰਾਧ ਨਾਲ ਜੁੜੇ ਪਿਛਲੇ ਕਤਲ ਅਤੇ ਕਤਲ ਦੀ ਸਾਜ਼ਿਸ਼ ਰਚਣ ਦੇ ਦੋਸ਼ਾਂ 'ਚ ਹੋਰ ਵਾਧਾ ਹੋ ਗਿਆ। ਅੱਠ ਸਤੰਬਰ ਨੂੰ ਪੁਲਿਸ ਨੇ ਘੋਸ਼ਣਾ ਕੀਤੀ ਕਿ ਇੱਕ ਛਿਆਲੀ ਸਾਲਾ ਬੀਸੀ ਦੇ ਵਿਅਕਤੀ ਤੇ ਜੇਲ੍ਹ ਤੋੜਨ ਦੀ ਸਾਜ਼ਿਸ਼ ਅਤੇ ਜੇਲ੍ਹ ਤੋੜਨ ਦੇ ਦੋਸ਼ ਲਗਾਏ ਗਏ ਨੇ। ਇਸ ਤੋਂ ਇਲਾਵਾ ਔਟਵਾ ਦੇ ਦੋ ਹੋਰ ਆਦਮੀਆਂ ਤੇ ਵੀ ਇਹੀ ਅਪਰਾਧ ਦਾ ਦੋਸ਼ ਲਗਾਇਆ ਗਿਆ ਸੀ, ਜਿਨ੍ਹਾਂ ਚੋਂ ਇੱਕ ਨੂੰ ਉੱਨੀ ਸਤੰਬਰ ਨੂੰ ਸਪੇਨ 'ਚ ਗ੍ਰਿਫਤਾਰ ਕੀਤਾ ਗਿਆ ਸੀ। ਲੈਂਗਲੋਇਸ ਨੇ ਕਿਹਾ ਕਿ ਰਾਬੀ ਅਲ ਖਲੀਲ ਦੀ ਗ੍ਰਿਫਤਾਰੀ ਬੋਲੋ ਦੇ ਬਣਾਏ ਜਾਣ ਤੋਂ ਬਾਅਦ ਹੋਈ ਸਭ ਤੋਂ ਗੁੰਝਲਦਾਰ ਭਗੌੜਾ ਜਾਂਚਾਂ ਚੋਂ ਇੱਕ ਦੇ ਅੰਤ ਨੂੰ ਦਰਸਾਉਂਦੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। Trump ਦੇ ਫੈਸਲੇ ਤੋਂ ਪ੍ਰਭਾਵਿਤ ਭਾਰਤੀਆਂ ਲਈ ਕੈਨੇਡਾ 'ਚ ਨਵੀਂ ਉਮੀਦ, ਭਾਰਤ ਦੇ H one B visa talent ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਦੀ ਨਜ਼ਰ। ਭਾਰਤ ਨਾਲ ਸਬੰਧਾਂ ਤੇ ਵਿਦੇਸ਼ ਮੰਤਰੀ Anita Anand ਦਾ ਵੱਡਾ ਬਿਆਨ, ਕਿਹਾ ਭਾਰਤ ਨਾਲ ਦੁਵੱਲੇ ਸਬੰਧਾਂ 'ਚ ਆਈ ਕੁੜੱਤਣ ਹੋ ਰਹੀ ਹੈ ਖਤਮ। ਕੈਨੇਡਾ 'ਚ ਮੁੜ ਗੈਂਗਸਟਰਾਂ ਦੇ ਨਿਸ਼ਾਨੇ ਤੇ ਭਾਰਤੀ ਕਾਰੋਬਾਰੀ, ਬੀਸੀ 'ਚ ਇੱਕ ਰੈਸਟੋਰੈਂਟ ਤੇ ਘਰ ਤੇ ਚਲਾਈਆਂ ਗਈਆਂ ਗੋਲੀਆਂ। ਕੈਨੇਡਾ 'ਚ ਨਸਲੀ ਗ੍ਰੈਫਿਟੀ ਤੇ ਸੋਸ਼ਲ ਮੀਡੀਆ ਤੇ ਗੁੱਸਾ, ਹਿੰਦੂ ਜਥੇਬੰਦੀਆਂ ਨੇ ਕੀਤੀ ਨਸਲਵਾਦ ਵਜੋਂ ਜਾਂਚ ਦੀ ਮੰਗ।
ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.